ਪਾਊਡਰ ਦੇ ਬਣਾਉਣੇ ਦੱਸ, ਠੀਕ ਹੈ। ਤੇ ਮੈਂ ਕਿਹਾ ਚੱਲ ਕੋਈ ਨਾ, ਉਹ ਵੀ ਦੱਸ ਦੂੰਗੀ ਮੈਂ। ਤੇ ਇੱਧਰ ਦੇਖੋ ਤੁਸੀਂ, ਹੁਣ ਜਿਵੇਂ ਜਿਵੇਂ ਝੱਗ ਆਊਗੀ ਉੱਤੇ ਉੱਤੇ ਹਨਾ, ਤੇ ਇਹਨਾਂ ਦੇ ਵਿੱਚ ਰਸ ਭਰਦਾ ਜਾਊਗਾ, ਕਲਰ ਇਹਨਾਂ ਦਾ ਚੇਂਜ ਹੁੰਦਾ ਜਾਊਗਾ, ਠੀਕ ਹੈ। ਮੈਂ ਜ਼ਿਆਦਾ ਵੱਡੇ ਨਹੀਂ ਬਣਾਏ ਸੀ। ਅਭਿਜੋਤ ਕਹਿੰਦਾ ਵੱਡੇ ਵੱਡੇ ਬਣਾ, ਵੱਡੇ ਵੱਡੇ ਬਣਾਉਂਦੀ ਤੇ ਫਿਰ ਵੱਡੇ ਤਾਂ ਕੁਛ ਵੀ ਨਹੀਂ ਬਣਨੇ ਸੀਗੇ ਤੇ।